ਮੈਂ ਲੱਛਮਣ ਸਿੰਘ ਚੱਕ ਅਲੀ ਸ਼ੇਰ, ਸੂਬਾ ਕਮੇਟੀ ਮੈਂਬਰ, ਭਾਰਤੀ ਕਿਸਾਨ ਏਕਤਾ ਡਕੌਂਦਾ। ਅੱਜ ਅਸੀਂ ਨੇ ਮੋਗੇ 9 ਤਰੀਕ ਦੀ ਜਿਹੜੀ ਮਹਾਂ ਪੰਚਾਇਤ ਕੀਤੀ ਜਾਣੀ, ਉਹਦੇ ਤਿਆਰੀਆਂ ਵਜੋਂ ਝੁਨੀਰ ਬਲਾਕ ਦੀ ਭਰਵੀਂ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਕਿਸਾਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ। ਪਿੰਡਾਂ ਦੇ ਵਿੱਚੋਂ ਭਾਰੀ ਉਤਸ਼ਾਹ ਨਾਲ ਕਿਸਾਨ ਨੇ ਜਿਹੜੇ ਮੋਗੇ ਮਹਾਂ ਪੰਚਾਇਤ ਦੇ ਵਿੱਚ ਜਾਣਗੇ, ਜਿਹਦੇ ਵਿੱਚ ਮੋਦੀ ਸਰਕਾਰ ਤੋਂ ਟੇਢੇ ਵਿੰਗੇ ਢੰਗ ਨਾਲ ਹੀ ਮੰਡੀ ਤੋੜਨ ਦਾ ਫੈਸਲਾ, ਜਮ੍ਹਾਂਖੋਰੀ ਕਰਨ ਦਾ ਅਤੇ ਜੋ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ, ਭੁੱਖ ਤੁੜਾਉਣ ਵਾਸਤੇ ਨਾ ਕੇਂਦਰ ਸਰਕਾਰ ਸੁਹਿਰਦ ਹੈ, ਨਾ ਪੰਜਾਬ ਸਰਕਾਰ। ਉਲਟਾ ਸੁਪਰੀਮ ਕੋਰਟ ਦੇ ਪਾਲੇ ਤੇ ਗੇਮ ਸਿੱਟ ਕੇ ਸੁਪਰੀਮ ਕੋਰਟ ਦੇ ਫੈਸਲੇ ਦੀ ਉਡੀਕ ਕਰ ਰਹੇ ਨੇ। ਕੋਈ ਦਿੱਕਤ ਨਹੀਂ ਵੀ ਇੱਕ ਜਥੇਬੰਦੀ ਆਗੂ ਜਿਹੜਾ ਆਪਣੀਆਂ ਮੰਗਾਂ ਮਨਾਉਣ ਵਾਸਤੇ ਭੁੱਖ ਹੜਤਾਲ ਤੇ ਬੈਠਾ ਹੈ। ਮੋਦੀ ਸਰਕਾਰ ਨਾਲ ਦੀ ਨਾਲ ਜਿਹੜੇ ਤਿੰਨ ਕਾਲੇ ਕਾਨੂੰਨ ਨੇ, ਖੇਤੀਬਾੜੀ ਖਰੜਾ ਲਿਆ ਕੇ ਉਹ ਲਾਗੂ ਕਰਨ ਤੇ ਤੁਲੀ ਹੋਈ ਹੈ। ਵੱਖੋ ਵੱਖ ਸੂਬਿਆਂ ਦੇ ਮੁੱਖ ਮੰਤਰੀ, ਖੇਤੀਬਾੜੀ ਮੰਤਰੀਆਂ ਨੂੰ ਹਦਾਇਤ ਕੀਤੀ ਕਿ 15 ਦਿਨਾਂ ਦੇ ਵਿੱਚ ਇਹਦਾ ਖਰੜਾ ਜਿਹੜਾ ਤਿਆਰ ਕਰਕੇ ਰਿਪੋਰਟ ਭੇਜੋ ਸਾਡੇ ਕੋਲੇ। ਅਸੀਂ ਸੰਯੁਕਤ ਮੋਰਚੇ ਵੱਲੋਂ, ਭਾਰਤੀ ਕਿਸਾਨ ਏਕਤਾ ਡਕੌਂਦਾ ਵੱਲੋਂ ਇਹ ਗੱਲ ਦਾ ਮਿਲਣਾ ਕਰਦੇ ਹਾਂ ਕਿ ਕਿਸੇ ਵੀ ਕੀਮਤ ਤੇ ਜਿਹੜੇ ਕਾਲੇ ਕਾਨੂੰਨ ਨੇ ਦੁਬਾਰਾ ਲਾਗੂ ਕਿਸੇ ਕੀਮਤ ਤੇ ਕਰ ਨਹੀਂ ਦੇਵਾਂਗੇ। ਮੋਗੇ ਵਾਲੀ ਮਹਾਂ ਪੰਚਾਇਤ ਦੇ ਉੱਤੇ ਅਗਲਾ ਜਿਹੜਾ ਐਲਾਨ ਹੈ ਉਹ ਹੋਊਗਾ, ਜਿਹਦੇ ਵਿੱਚ ਅੱਜ ਕਿਸਾਨ ਕਰਜ਼ੇ ਦੇ ਵਿੱਚ ਦਲਦਲ ਦੇ ਵਿੱਚ ਧੱਸ ਰਹੇ ਨੇ, ਉਸ ਕਰਜ਼ੇ ਤੋਂ ਵੀ ਨਿਜਾਤ ਦਵਾਈ ਜਾਵੇ। ਸਰਕਾਰ ਹੈ ਜਿਹੜੀ, ਪੰਜਾਬ ਸਰਕਾਰ ਵੀ ਉਹ ਬਰੀ ਨਹੀਂ ਹੋ ਸਕਦੀ ਤੇ ਮੋਦੀ ਸਰਕਾਰ ਵੀ ਕਿਸੇ ਕੀਮਤ ਤੇ ਬਰੀ ਨਹੀਂ ਹੋ ਸਕਦੀ। ਇਹਦਾ ਆਗਾਜ਼ ਹੈ ਜਿਹੜਾ ਮੋਗੇ ਆਉਣ ਵਾਲੇ ਸਮੇਂ ਦੇ ਵਿੱਚ ਮੋਗੇ ਵਾਲੀ ਰੈਲੀ ਤੋਂ ਕੀਤਾ ਜਾਊਗਾ।